ਜਵਾਬ ਦੱਸ ਦਿਓ, ਮੈਂ ਨਹੀਂ ਜੇ ਮੈਨੂੰ ਦੱਸ ਦਿਓ ਕਿ ਤੁਸੀਂ ਬਹੁਤ ਸਤਿਕਾਰਯੋਗ ਹੋ, ਤੁਹਾਡੀ ਜਿਹੜੀ ਕੁਰਸੀ ਹੈ ਬੜੀ ਉਹ ਦੁਨੀਆ ਨੂੰ ਵਿਸ਼ਵਾਸ ਵਾਲੀ ਕੁਰਸੀ ਹੈ ਤੁਹਾਡੀ। ਆਹ ਦੇਖੋ, ਤੁਹਾਡੇ ਲੋਕ ਮੇਰੇ ਬਹੁਤ ਪਿਆਰ ਨਾਲ ਸਰਕਾਰ ਦੇ ਪਾੜ ਰਹੀ ਹੈ, ਉਹ ਤਾਰ ਰਹੀ, ਮੈਂ ਵੀਡੀਓ ਬਣਾ ਕੇ ਲੈ ਕੇ ਆਇਆ ਤੇ ਤੁਹਾਡਾ ਹੀ ਮਹਿਕਮਾ ਮੈਨੂੰ ਭੇਜ ਰਿਹਾ। ਮੈਂ ਨਾਮ ਨਹੀਂ ਦੱਸਣਾ, ਤੁਹਾਡਾ ਮਹਿਕਮਾ ਮੈਨੂੰ ਭੇਜ ਰਿਹਾ, ਤੁਹਾਡੇ ਤੇ ਦਬਾਅ ਹੈ। ਮੈਨੂੰ ਤਾਂ ਇਦਾਂ ਨਾ ਕਰੋ। ਦੇਖੋ, ਮੈਂ ਨਾਮ ਨਹੀਂ ਤੁਹਾਨੂੰ ਦੱਸਣਾ ਚਾਹੂੰਗਾ, ਤੁਹਾਡਾ ਹੀ ਮਹਿਕਮਾ ਮੈਨੂੰ ਭੇਜਿਆ, ਤੁਹਾਡੇ ਲੋਕ ਮੇਰੇ ਪੋਸਟਰ ਪਾੜ ਰਹੇ ਆ। ਇਹਨਾਂ ਦੀ ਫੈਕਟਰੀ ਦੇ ਵਿੱਚ ਚਲਾ ਗਿਆ ਲੜਕਾ ਆਪਣੇ ਕੋਕਾ ਸਾਹਿਬ ਕਿੱਥੇ ਆ? ਕੋਕਾ ਸਾਹਿਬ ਚਲੇ ਗਏ ਆ। ਤੁਸੀਂ ਇਹਨਾਂ ਦੀ ਫੈਕਟਰੀ ਸੀਲ ਕਰਾ ਦਿਓ। ਜਿੰਨੇ ਕੱਟੇ ਵੱਛੇ, ਜਿਹੜੀ ਗਾਵਾਂ ਮਰਦੀਆਂ, ਉੱਥੇ ਲੈ ਕੇ ਰੱਖ ਦਵਾਂ ਸਾਰੀਆਂ। ਉਹ ਤਾਂ ਕਾਫੀ ਜਗ੍ਹਾ ਦੇਣੀ, ਤੁਸੀਂ ਜਿੱਥੇ ਦੇ ਦਿਓ, ਤੁਸੀਂ ਅੱਜ ਜਗ੍ਹਾ ਸ਼ਿਫਟ ਕਰ ਦਿਓ ਜਲੰਧਰੋਂ ਬਾਹਰ, ਇਹ ਕੱਲ ਉੱਥੇ ਲੈ ਜਾਏਗਾ।
ਕੱਲ੍ਹ ਨੂੰ ਲੈ ਜਾਵਾਂਗੇ ਸਰ।
ਕੋਈ ਨਹੀਂ, ਤੁਹਾਨੂੰ ਤੁਹਾਨੂੰ ਤੁਹਾਡੇ ਕੋਲ, ਪਰ ਇਦਾਂ ਧੱਕਾ ਨਾ ਕਰੋ ਜਾ ਕੇ ਆਪਾਂ ਫੈਕਟਰੀ ਸੀਲ ਕਰ ਦਾਂਗੇ ਅੱਜ ਜਾ ਕੇ। ਜੇ ਇਹਨੂੰ ਗਵਰਨਮੈਂਟ ਕੋਲ ਅਸੀਂ ਦਸ ਵਜੇ ਲਿਖ ਕੇ ਦੇ ਚੁੱਕੇ ਹਾਂ ਕਿ ਗਵਰਨਮੈਂਟ ਜਗ੍ਹਾ ਦੇਵੇ ਕਿ ਪੂਰੇ ਜਲੰਧਰ ਦੇ ਵਿੱਚ ਰੋਜ਼ ਸੌ ਦੋ ਸੌ ਗਾਂ ਮਰਦੀ ਹੈ, ਇੱਕੋ ਹੀ ਜਗ੍ਹਾ ਹੱਡੀ ਰੋੜਾ ਬੂਟਾ ਮੰਡੀ। ਹੱਡੀ ਰੋੜਾ ਨੂੰ ਸ਼ਿਫਟ ਕਰਨ ਦੇ ਲਈ ਜਗ੍ਹਾ ਤੇ ਕਾਰਪੋਰੇਸ਼ਨ ਦੇਗੀ ਨਾ, ਕਾਰਪੋਰੇਸ਼ਨ ਦਾ ਰਾਈਟ ਹੈ। ਤੁਸੀਂ ਅੱਜ ਸਾਨੂੰ ਲਿਖ ਕੇ ਦੇ ਦਿਓ ਕਿ ਤੁਸੀਂ ਕੱਲ ਤੋਂ ਲੱਗੇ ਜਿਹੜੀ ਹੈ ਗਾਂ ਵੱਛੀ ਹੈ ਇੱਥੇ ਤੇ ਲੈ ਇੱਥੇ ਸੱਟਣੀ ਹੈ, ਇਹ ਕੱਲ ਤੋਂ ਉੱਥੇ ਲੈ ਜਾਓ। ਇਦਾਂ ਜਾ ਕੇ ਕਹੀ ਅੱਜ ਜੀ ਕੱਲ ਉਹ ਲਾਈ ਮੇਰੀ ਪਾਰਟੀ ਜੁੜ ਗਿਆ, ਅੱਜ ਉਹ ਧੱਕਾ ਕਰ ਰਹੇ। ਤੁਹਾਡੇ ਸਾਹਮਣੇ ਦੇਖੋ ਪੋਸਟਰ ਲੱਗੇ, ਉਹ ਦੇਖੋ ਸਰਕਾਰੀ ਪੋਸਟਰ ਲੱਗੇ ਆ ਆਮ ਆਦਮੀ ਦੇ, ਉਹ ਨਹੀਂ ਕੋਈ ਤਾਰ ਰਿਹਾ। ਬੀਜੇਪੀ ਦੇ ਕੈਂਡੀਡੇਟ ਸਾਰੇ ਪੋਸਟਰ ਤਾਰ। ਪਲੀਜ਼, ਮਤਲਬ ਕਿ ਮੈਂ ਤੁਹਾਡੇ ਦੀ ਕਾਲ ਕਰਕੇ ਆਇਆ, ਮੇਰੇ ਨਾਲ ਮੈਂ ਚਾਹੁੰਦਾ ਨਹੀਂ ਸੰਘਰਸ਼ ਕਿ ਕੋਈ ਸ਼ਹਿਰ ਦਾ ਮਾਹੌਲ ਖਰਾਬ ਹੋਵੇ। ਮੈਂ ਇਲੈਕਸ਼ਨ ਜਿੱਤਾਂ, ਇਲੈਕਸ਼ਨ ਹਾਰਾਂ, ਉਹ ਲੋਕਾਂ ਦੀ ਜ਼ਿੰਦਗੀ ਤੇ ਆਇਆ, ਪਰ ਇਹ ਨਾ ਕਰੋ ਸਿੰਘ। ਅੱਜ ਤੁਹਾਡੇ ਲੋਕ ਉਦਘਾਟਨ ਹੋ ਰਹੇ ਆ, ਇਦਾਂ ਹੋਊਗਾ ਉਦਘਾਟਨ? ਉਦਘਾਟਨ ਕਰ ਰਹੇ ਆ, ਅੱਜ ਉਦਘਾਟਨ ਹੋਇਆ ਕੱਲ ਟਿਊਬਵੈੱਲ ਦਾ। ਮੈਂ ਸਿਰਫ ਤੇ ਸਿਰਫ ਬਰਦਾਸ਼ਤ ਦੀ ਜਿਹੜੀ ਹੱਦ, ਉਹ ਜ਼ਿਆਦਾ ਕੰਟਰੋਲ ਬੰਦਾ ਨਹੀਂ ਕਰ ਸਕਦਾ। ਟਿਊਬਵੈੱਲ ਮੈਂ ਪਾਸ ਕਰਾਇਆ ਹੋਇਆ, ਮੈਨੂੰ ਉਹ ਚੀਜ਼ਾਂ ਲੈਣਾ ਦੇਣਾ ਕੋਈ ਨਹੀਂ ਹੈ। ਇਹ ਕੱਲ ਟਿਊਬਵੈੱਲ ਦਾ ਉਦਘਾਟਨ ਹੋ ਰਿਹਾ ਜੀ। ਸਰ, ਕੋਡ ਲੱਗਿਆ, ਇਹ ਸਾਰੇ ਅਫਸਰਾਂ ਨੂੰ ਬਾਈ ਭੁਗਤਣਾ ਪਏਗਾ ਕੋਰਟ ਦੇ ਵਿੱਚ। ਉਦਘਾਟਨ ਹੋ ਰਿਹਾ। ਸਰ, ਪਲੀਜ਼ ਨਾ ਕਰੋ, ਇਦਾਂ ਨਾ ਕਰੋ। ਜੇ ਸਰਕਾਰ ਦਾ ਤੁਹਾਡੇ ਦਬਾਅ ਹੈ, ਬਹੁਤ ਦਬਾਅ ਹੈ। ਅੱਜ ਚਾਲੀ ਮਸ਼ੀਨਾਂ ਆ ਗਈਆਂ, ਚੱਲ ਰਹੀਆਂ। ਪਹਿਲੇ ਹੀ ਅਠਾਈ ਮਹੀਨੇ ਮਸ਼ੀਨਾਂ ਨਹੀਂ ਆਈਆਂ ਜਦ ਮੈਂ ਰੋਂਦਾ ਸੀ। ਉਦੋਂ ਨਹੀਂ ਸੀਵਰ ਖੁੱਲਿਆ, ਉਦੋਂ ਟਿਊਬਵੈੱਲ ਨਹੀਂ ਲੱਗਿਆ। ਅੱਜ ਕੋਰਟ 'ਚ ਟਿਊਬਵੈੱਲ ਉਦਘਾਟਨ ਕਰ ਰਹੇ ਹੋ ਤੁਸੀਂ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਸਾਰੇ ਅਫਸਰ ਹੋ।
ਸਰ, ਇਸ ਸੰਬੰਧ ਦੇ ਵਿੱਚ ਅਸੀਂ ਅ- ਇਹਨਾਂ ਨੂੰ ਕਈ ਕਈ ਵਾਰ ਮਿਲ ਚੁੱਕੇ ਸਾਹਿਬ ਨੂੰ ਤੇ ਅਸੀਂ ਸੁੱਧ ਚਾਹੁੰਦੇ ਹਾਂ ਵੀ ਚੱਲਦੇ ਜੀ।
ਮੈਂ ਹੱਥ ਜੋੜ ਕੇ ਬੇਨਤੀ ਕਰ ਰਿਹਾ ਕਿ ਮੈਨੂੰ ਪਲੀਜ਼ ਸੰਘਰਸ਼ ਲਈ ਮਜਬੂਰ ਨਾ ਕਰਿਓ, ਨਾ ਕਰਿਓ ਕਿ ਮੇਰਾ ਜੇ ਸੰਘਰਸ਼ ਚਾਲੂ ਹੋ ਗਿਆ ਬੰਦ ਨਹੀਂ ਹੋਣਾ। ਭਾਵੇਂ ਮੁੱਖ ਮੰਤਰੀ ਆ ਕੇ ਬਹਿ ਜਾਵੇ, ਇਸ ਕਰਕੇ ਬੰਦ ਨਹੀਂ ਹੋਣਾ। ਮੈਂ ਦਿੱਲੀ ਤੱਕ ਆਪਣੀ ਕਮਿਊਨਿਟੀ ਦਿੱਲੀ ਦੱਸ ਦਿੱਤੀ ਹੈ ਤੇ ਦਿੱਲੀ ਤੋਂ ਬਾਅਦ ਜੇ ਕੋਈ ਐਕਸ਼ਨ ਹੈ, ਇਲੈਕਸ਼ਨ ਕੋਡ ਹੈ, ਅਸੀਂ ਜ਼ਰੂਰ ਜਾਵਾਂਗੇ ਆਪਣੀ। ਜੇ ਮੇਰੀ ਕੋਈ ਗਲਤੀ ਹੈ, ਜੇ ਕੋਈ ਗਲਤ ਕਰ ਰਿਹਾ, ਜ਼ਰੂਰ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਇਹਦਾ ਜਵਾਬ ਦਿਓ, ਉਹਨੇ ਇਹ ਕਿੱਥੇ ਗਾਵਾਂ ਲੈ ਕੇ ਜਾਵੇ ਦੱਸੋ? ਜਿਹੜੀਆਂ ਜਲੰਧਰ 'ਚ ਗਾਵਾਂ ਮਰਦੀਆਂ, ਇੱਕੋ ਹੀ ਅੱਡੀ ਅੱਡਾ ਰੋੜੀ ਹੈ, ਇੱਕੋ ਹੀ ਅੱਡਾ ਰੋੜੀ, ਓਨਲੀ ਵਨ ਅੱਡਾ ਰੋੜੀ, ਉਹ ਵੀ ਕਦੋਂ ਦੀ?
ਡੇਰੀ ਕੰਪਲੈਕਸ ਸਾਰਾ ਮਾਲ ਇੱਥੇ ਹੀ ਜਾਂਦਾ, ਲੋਕਲ ਉਹ ਬਾਹਰੋਂ ਨਹੀਂ ਆਉਂਦਾ ਮਾਲ।
ਪਿਛਲੇ ਸੱਤਰ ਸਾਲ ਤੋਂ ਬੈਠਾ, ਦੇਸ਼ ਆਜ਼ਾਦ ਹੋਣ ਤੋਂ ਪਹਿਲੇ ਇਹਦੇ ਫਾਦਰ, ਦਾਦੇ ਦਾਦੇ ਸਾਰੇ ਕੰਮ ਕਰਦੇ ਸੀ।
ਦਾਦਾ ਜੀ ਬਸ ਸਾਰੇ ਇੱਥੇ ਬੂਟਾ ਮੰਡੀ ਸਾਰਾ ਚਮੜੇ ਦਾ ਕੰਮ ਆ ਸਰ, ਮੇਰੇ ਇਕੱਲੇ ਦਾ ਨਹੀਂ ਹੈਗਾ, ਬਾਕੀ ਵੀ ਚਮੜਾ ਸਾਰੇ ਪੰਜਾਬ ਦਾ, ਇੰਡੀਆ ਦਾ ਚਮੜਾ ਬੂਟਾ ਮੰਡੀ ਜਾਂਦਾ।
ਅੱਜ ਜਾ ਕੇ ਬੰਦ ਕਰਾ ਲਈ ਆਪਦਾ ਚਮੜੇ ਦਾ।
ਅਗਰ ਪ੍ਰੋਬਲਮ ਆ ਤਾਂ ਸਾਰਿਆਂ ਤੋਂ ਹੋਣੀ ਚਾਹੀਦੀ ਹੈ, ਮੇਰੇ ਇਕੱਲੇ ਤੋਂ ਕੀ? ਕਿ ਅਸੀਂ ਕੱਲ ਮੈਂ ਲਾਈਵ ਹੋ ਗਿਆ ਵੀ ਇਹ ਇੱਥੇ ਸੀਵਰੇਜ ਬੰਦ ਆ, ਇੱਥੇ ਇੰਨਾ ਪਾਣੀ ਖੜਾ, ਮੱਛਰ ਆ। ਅਗਰ ਲਾਈਵ ਹੋਏ ਤੇ ਗਲਤੀ ਥੋੜੀ ਹੋਈ ਸਰ। ਪਹਿਲਾਂ ਭਰੀ ਕਰਾਉਂਦੇ ਰਹਿੰਦੇ ਸੀਗੇ, ਹੁਣ ਕੋਈ ਪੰਦਰਾਂ ਦਿਨ ਤੋਂ ਸੀਵਰ ਬੰਦ ਆ, ਕੀੜੇ ਚੱਲਣ ਡਏ ਆ ਪਾਣੀ ਦੇ ਵਿੱਚ।
ਸਰ, ਮੇਰੇ ਘਰ ਮੇਰੇ ਘਰ ਦੇ ਬਾਹਰ ਜਾ ਕੇ ਦੇਖੋ ਕੀ ਹਾਲ ਆ।
ਇਹੀ ਕਰਕੇ ਲਾਈਵ ਹੋਇਆ।
ਸਰ, ਲੋਕਾਂ ਦਾ ਇਲਾਜ ਠੀਕ ਕਰੋ, ਲੋਕਾਂ ਨੇ ਜੋ ਕਰਨਾ ਹੈ, ਕਰੋ ਇਲਾਜ ਠੀਕ, ਤੁਸੀਂ ਸੀਵਰ ਕਰੋ ਲੋਕਾਂ ਨੂੰ। ਮੈਂ ਕਹਿੰਦਾ ਚਲੋ ਅੱਜ ਹੀ ਸਰਕਾਰ ਨਹੀਂ ਜਾ ਕੇ ਦੇਵੇ, ਕੋਈ ਨਹੀਂ, ਪਰ ਇਹ ਨਾ ਕਰੋ ਮੇਰੇ ਝੰਡੇ ਪੋਸਟਰ ਤੁਸੀਂ ਧੱਕੇ ਨਾਲ ਲਾ ਰਹੇ ਹੋ, ਇਹ ਚੀਜ਼ ਮੈਂ ਬਰਦਾਸ਼ਤ ਕਰਾਂਗਾ।
ਇਹ ਤਾਂ ਫਲਾਈਂਗ ਸਕੁਐਡ ਲਾਉਂਦੀ ਹੋਈ, ਚੈੱਕ
ਸਰ, ਤੁਹਾਡੀ ਟੀਮ ਲਾ ਰਹੀ ਹੈ, ਮੈਂ ਤੁਹਾਨੂੰ ਜੋ ਕਹਿ ਰਿਹਾ,
ਹਾਂ,
ਮੈਂ ਚੈੱਕ ਕਰ।
ਕਿੱਥੇ
ਤੁਹਾਨੂੰ ਮੈਂ ਮੈਂ ਤੁਹਾਨੂੰ ਇਸ਼ਾਰਾ ਕਰ ਰਿਹਾ, ਮੇਰੇ ਕੋਲ ਮੈਂ ਐਵੀਡੈਂਸ ਦੇ ਦੂੰਗਾ ਵੀ ਮੈਨੂੰ ਕੀ ਫਰਕ, ਮੈਂ ਦੇਣ ਨੂੰ ਦੇ ਦੂੰਗਾ।
ਡਰ ਗਿਆ ਭਾਜੀ, ਲਾਈਵ ਕਰਕੇ ਚਲ ਗਏ ਸੀ। ਹੁਣ ਡਰੋ ਨਾ, ਮੈਂ ਬੈਠਾ ਹਾਂ, ਡਰੋ ਨਾ।
ਤੁਹਾਡੇ ਹੀ ਬੰਦੇ ਆ, ਕਾਰਪੋਰੇਸ਼ਨ ਦੇ ਬੰਦੇ ਆ, ਕਿਉਂਕਿ ਮੈਂ ਵੀ ਲੋਕ ਸੇਵਾ, ਲੋਕਾਂ ਦਾ ਸੇਵਾਦਾਰ ਹਾਂ, ਮੈਂ ਵੀ ਰਿਹਾ, ਮੈਂ ਕੋਈ ਧੱਕੇ ਨਾਲ ਨਹੀਂ ਆਇਆ ਬਣ ਕੇ। ਤੁਸੀਂ ਵੀ ਰਿਸਪੈਕਟਡ ਕੁਰਸੀ ਤੁਹਾਡੀ, ਸਾਰਿਆਂ ਦੀ ਇੱਜ਼ਤ ਆ, ਬਹੁਤ ਇੱਜ਼ਤ ਤੁਸੀਂ ਕਰੋ। ਮੈਂ ਕਹਿੰਦਾ ਮੈਂ ਕਿਤੇ ਗਲਤ ਆ, ਮੈਨੂੰ ਮਨਾ ਕਰ ਦਿਓ, ਮੈਂ ਨਹੀਂ ਲਾਉਂਦਾ ਝੰਡੇ, ਮੈਂ ਨਹੀਂ ਬੋਰਡ ਲਗਾਊਂਗਾ, ਪਰ ਬਰਾਬਰ ਤੋਲੋ, ਬਰਾਬਰ। ਆਮ ਆਦਮੀ ਪਾਰਟੀ ਅੱਜ ਖੰਭਿਆਂ ਤੇ ਲੱਗਿਆ ਸਾਰਾ ਲਾ ਲਾ ਸਕਦੀ ਹੈ, ਉਹਨਾਂ ਨੂੰ ਜਾਇਜ਼ ਹੈ। ਅੱਜ ਮਸ਼ੀਨਾਂ ਭੇਜੀਆਂ ਜਾ ਰਹੀਆਂ, ਆਓ ਆਟੋ ਵੇ ਭੇਜੀਆਂ ਜਾ ਰਹੀਆਂ, ਉਦਘਾਟਨ ਕੀਤੇ ਜਾ ਰਹੇ ਆ। ਮੈਂ ਕੋਈ ਨਹੀਂ ਟੋਕ ਰਿਹਾ, ਲੋਕਾਂ ਦਾ ਵਿਕਾਸ ਹੋ ਜਾਏ, ਲੋਕਾਂ ਨੂੰ ਫਾਇਦਾ ਹੋ ਜਾਵੇ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਪਰ ਇਹ ਚੀਜ਼ ਨਾ ਸਰ ਪਲੀਜ਼ ਨਾ ਕਰੋ, ਨਾ ਕਰੋ, ਇਹ ਚੀਜ਼ ਨੂੰ ਨਹੀਂ ਮੈਂ ਬਰਦਾਸ਼ਤ ਕਰਾਂ। ਫਿਰ ਮੈਂ ਬਾਹਰ ਬਹਿਣਾ ਕਦੇ ਕਹਿੰਦੇ ਹੋ, ਮੈਂ ਭੱਜਣਾ ਬਾਹਰ, ਮੈਂ ਚਲਾ ਜਾਣਾ। ਮੈਨੂੰ ਇਸ ਲਈ ਸਪਸ਼ਟ ਚਾਹੀਦਾ ਸਰ, ਮੈਨੂੰ ਮੈਨੂੰ ਨਹੀਂ ਪਤਾ, ਗਰੰਟੀ ਦਿਓ ਕਿ ਮੇਰੇ ਨਾਲ ਇਹ ਨਹੀਂ ਹੋਏਗਾ। ਇਲੈਕਸ਼ਨ ਮੈਨੂੰ ਵੋਟ ਪਾਣ ਨਾ ਪਾਣ ਲੋਕ ਦੇਖਣਗੇ। ਠੀਕ ਹੈ, ਮੈਨੂੰ ਇਹ ਜਿਹੜੇ ਲੋਕਾਂ ਨੇ ਲਾਏ ਮੇਰੇ ਮੇਰੇ ਬੋਰਡ ਮੇਰੇ ਬੋਰਡ ਔਰ ਬੈਨਰ ਵਾਪਸ ਕਰੋ।
ਸਰ, ਜੋ ਮੈਂ ਉੱਥੇ ਦਾ ਹੀ ਕਹਾਂਗਾ।
ਦੋਸਤੋ, ਦੱਸ ਦਈਏ ਕਿ ਜਲੰਧਰ ਵੈਸਟ ਦੇ ਵਿੱਚ ਚੁਣਾਵ ਹੋਣ ਜਾ ਰਿਹਾ, ਤਾਂ ਦੇਖ ਸਕਦੇ ਹੋ ਕਿ ਆਪ ਦਾ ਧੱਕਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਅਫਸਰਸ਼ਾਹੀ ਦੇਖ ਸਕਦੇ ਹੋ ਕੁਰਸੀਆਂ ਤੇ ਬੈਠੇ ਨੇ ਔਰ ਜਿਹੜੇ ਬੋਰਡ ਹੈ ਪੜਵਾਏ ਜਾ ਰਹੇ ਨੇ ਦੂਜੇ ਕੈਂਡੀਡੇਟ, ਚੋਣ ਨਿਯਮਾਂ ਦੀਆਂ ਸਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ। ਸਰ, ਕੀ ਕਾਰਨ ਕੀ ਹੈ ਜੀ ਜਿਹੜੇ ਬੋਰਡ ਵਗੈਰਾ ਲਵਾਏ ਜਾ ਰਹੇ ਦੂਜੇ ਕੈਂਡੀਡੇਟ ਦੇ? ਕੀ ਕਾਰਨ ਹੈ? ਪ੍ਰੈਸ਼ਰ ਹੈ ਜੀ ਕੋਈ?
ਦੇਖੋ ਜੀ, code of conduct is in process, so all the activities which are ongoing is as per the code of conduct procedures. There is now the code of conduct, so every hoarding would, would require a permission. Even any hoarding on a private building would require a permission from the concerned uh, returning officer.
ਨਹੀਂ, ਜਿਹੜਾ code of conduct ਹੈ sir, particular ਇੱਕ ਪਾਰਟੀ ਦੀ ਕਿ ਬਾਕੀ ਸਾਰੀਆਂ ਪਾਰਟੀਆਂ ਦੀ?
So wherever I let us let It is it is applicable to all the parties, and as per the uh, code of conduct uh, instructions, the action is underway, and the, I, I assure all all the team members the action will be done.
ਬਾਹਰ ਲੱਗੇ ਆ, ਆਮ ਆਦਮੀ ਦੇ ਲੱਗੇ ਆ, ਬਾਹਰ ਲੱਗੇ ਸਰਕਾਰੀ ਬਿਲਡਿੰਗ ਦੇ, ਸਰਕਾਰੀ ਬਿਲਡਿੰਗ ਦੇ ਲੱਗੇ ਬਾਹਰ, ਸਰਕਾਰੀ ਪ੍ਰਾਪਰਟੀ ਦੇ ਲੱਗੇ ਬਾਹਰ ਆਮ ਆਦਮੀ ਦੇ। ਜਿੱਥੇ ਸਰ ਬੈਠੇ ਆ, ਜਿੱਥੇ ਸਰ ਬੈਠੇ ਉੱਥੇ ਬਾਹਰ ਲੱਗੇ, ਦੇਖੋ ਜਾ ਕੇ। ਮੇਰੇ ਕਾਰਜਕਰਤਾ ਦੇ ਘਰ ਲੱਗਿਆ, ਬੀਜੇਪੀ ਦੇ ਕਾਰਜਕਰਤਾ ਹੈ, ਜਿਨ੍ਹਾਂ ਨੇ ਲਵਾਏ ਝੰਡੇ ਦੁਕਾਨਾਂ ਉਹਨਾਂ ਦੀਆਂ, ਕਿਸੇ ਧੱਕੇ ਨਾਲ ਮੈਂ ਕਿਸੇ ਘਰ ਤੇ ਨੀ ਲਾਈ। ਉਹ ਲੋਕ ਜਿਹੜੇ ਮੈਨੂੰ ਪਿਆਰ ਕਰਦੇ ਆ। ਹਾਂ, ਅਗਰ ਵੋਟ ਤੇ ਕਰਕੇ ਮੈਨੂੰ ਕਹਿੰਦੇ ਮੈਂ ਲਾ ਦਾਂਗਾ, ਕੋਈ ਲਾ ਕੇ ਇਹ ਦੇਖੋ ਕਾਰਪੋਰੇਸ਼ਨ ਪਾੜਦੀ ਪਈ ਹੈ। ਇਹ ਉਦਘਾਟਨ ਕੀਤੇ ਜਾ ਰਹੇ ਆ। ਜਿਹੜਾ ਟਿਊਬਵੈੱਲ ਦਾ ਉਦਘਾਟਨ ਮੈਂ ਕੀਤਾ ਹੋਇਆ ਤਿੰਨ ਮਹੀਨੇ ਪਹਿਲੇ, ਇਹ ਟਿਊਬਵੈੱਲ ਅੱਜ ਟਿਊਬਵੈੱਲ ਲਾ ਕੇ ਆਮ ਆਦਮੀ ਪਾਰਟੀ ਦੇ ਉਹਨਾਂ ਦੇ ਬੇਟੇ ਉਦਘਾਟਨ ਕਰ ਰਹੇ ਆ।
ਜੀ।
ਲਿਖ ਕੀ ਰਹੇ ਆ? ਆਹ ਲਓ ਫੜੋ ਕਿ ਨਿਊ ਉਦਘਾਟਨ। ਇਹ ਸਰਕਾਰ ਕਿਹੜੀ ਹੈ ਜਿਹੜੀ ਕੋਰਟ 'ਚ ਉਦਘਾਟਨ ਕਰ ਰਹੀ ਹੈ? ਅਠਾਈ ਮਹੀਨੇ ਸਰਕਾਰ ਕਿੱਥੇ ਸੀ ਜਦੋਂ ਮੈਂ ਰੁਕਦਾਂਦਾ ਰਿਹਾ ਕਿ ਮੇਰੇ ਲਈ ਕੰਮ ਕਰ ਦਿਓ, ਇੱਕ ਲਾਈਟ ਦੇ ਦਿਓ? ਮੈਨੂੰ ਇੱਕ ਲਾਈਟ ਨਹੀਂ ਮਿਲੀ ਅਠਾਈ ਮਹੀਨਿਆਂ ਦੀ, ਇੱਕ ਲਾਈਟ ਦਾ ਕੈਮਰੇ।
ਨਹੀਂ, ਜਿਨ੍ਹਾਂ ਸ਼ੀਤਲ ਜੀ, ਜਿਨ੍ਹਾਂ ਵੱਲੋਂ ਤੁਹਾਡੇ ਬੋਰਡ ਉਤਾਰੇ ਗਏ ਆ ਜਾਂ ਤੁਸੀਂ ਚੋਣ ਕਮਿਸ਼ਨ ਉਹਨਾਂ ਨੂੰ ਦਿਓ ਕੰਪਲੇਂਟ ਦਿਓ ਕਿ ਲਿਖਤੀ, ਕਿਉਂਕਿ ਜਿਨ੍ਹਾਂ ਵੱਲੋਂ ਬੋਰਡ ਪਾੜੇ ਗਏ, ਕਿਉਂਕਿ ਜੀ
ਮੈਂ ਲਿਖਤੀ ਦੇ ਰਿਹਾ, ਮੇਰੇ ਮੇਰੀ ਪਾਰਟੀ ਆ ਰਹੀ ਹੈ। ਅਸੀਂ ਧਰਨਾ ਕਰਨ ਲੱਗੇ, ਅਸੀਂ ਧਰਨੇ ਤੇ ਬਹਿਣ ਲੱਗੇ ਆ। ਮੇਰੀ ਪਾਰਟੀ ਜਿਹੜੀ ਕਾਲ ਦੇਣ ਲੱਗੀ ਹੈ, ਅਸੀਂ ਨਹੀਂ ਉੱਠਾਂਗੇ।
ਕਿਉਂਕਿ ਕਾਨੂੰਨ ਤਾਂ ਸਭ ਲਈ ਸਾਂਝਾ ਜੀ, ਸਾਰੇ ਚੁਣਾਵ ਲੜ ਰਹੇ, ਬਾਕੀ ਕੈਂਡੀਡੇਟ ਵੀ ਏਦਾਂ ਅੱਜ ਤੁਹਾਡੇ ਪਾੜੇ, ਕੱਲ ਨੂੰ ਸਵੇਰੇ ਕਾਂਗਰਸ ਦੇ ਪਾੜ ਦੇਣਗੇ
ਇਹ ਪਾੜ ਰਹੇ, ਇਹ ਆਹ ਕਾਰਪੋਰੇਸ਼ਨ ਦੇ ਲੋਕ ਜਿਹੜੇ ਪਾੜ ਰਹੇ ਆ। ਇਹ ਮੇਰੇ ਮੇਰੇ ਕਾਰਜਕਰਤਾ ਦੇ ਘਰ ਦੇ ਬਾਹਰ ਲੱਗਿਆ, ਠੀਕ ਹੈ।
ਜੀ।
ਇਹ ਮੇਰਾ ਬੀਜੇਪੀ ਦਾ ਬੂਥ ਦਾ ਕਾਰਜਕਰਤਾ, ਬੂਥ ਉਹਦੇ ਘਰ ਦੇ ਬਾਹਰ ਪਾੜ ਕੇ ਜਾ ਕੇ ਉਹਨੇ ਹੁਣ
ਹੂੰ
ਤੇ ਇਹ ਬੰਦਾ ਕੌਣ ਹੈ ਜੀ?
ਪਾੜ ਕਾਰਪੋਰੇਸ਼ਨ ਦੇ
ਇਹ ਜਿਹੜਾ ਬੰਦਾ ਪਾੜੇ,
ਆ ਜਿਹੜੇ ਪਾੜ ਰਹੇ ਕੌਣ ਹੈ ਸਰ?
ਕਾਰਪੋਰੇਸ਼ਨ ਦੇ ਲੇਬਰ ਲੱਗੀ ਸਾਰੀ, ਕਾਰਪੋਰੇਸ਼ਨ ਦੇ ਲੋਕ ਆ।
ਕੈਮਰੇ ਕੈਦ ਹੈ ਜਿਹੜੇ
ਦਬਾ ਹਾਂਜੀ ਕਹਿਦਾ ਹਲੋ ਕਹਿ ਦੀ ਲੈ ਕੇ ਆਇਆ, ਹਲੋ ਕਹਿ ਦੇ ਵੀਡੀਓ ਵੀ ਹੈਗੀ।
ਸੋ ਦੇਖ ਸਕਦੇ ਹੋ ਕਿ ਵਿਦ ਪ੍ਰੂਫ ਜਿਹੜਾ ਪਹੁੰਚੇ ਨੇ ਸ਼ੀਤਲ ਅੰਗੁਰਾਲ, ਔਰ ਦੇਖ ਸਕਦੇ ਹੋ ਕਿ ਉਹਨਾਂ ਦੇ ਜਿਹੜੇ ਪੋਸਟਰ ਆ ਪਾੜੇ ਜਾ ਰਹੇ ਗਲੀ ਮੁਹੱਲਿਆਂ ਦੇ ਵਿੱਚ।
ਇਹਨਾਂ ਦੇ ਇਹਨਾਂ ਦੇ ਅੱਡਾ ਰੋੜੀ ਚਲੇਗੀ ਬੰਦ ਕਰਨ ਕਮਿਸ਼ਨ ਦਾ ਖੋਖਰ ਦਾ ਉੱਥੋਂ ਆਏ ਹੋਣੇ। ਅਗਰ ਅੱਡਾ ਰੋੜੀ ਜਲੰਧਰ ਦੀ ਇੱਕੋ ਹੀ ਹੈ, ਅੱਡਾ ਰੋੜੀ ਜਲੰਧਰ ਦੀ ਬੰਦ ਹੋਣੀ ਚਾਹੀਦੀ ਹੈ। ਸਾਡੇ ਲੋਕਾਂ ਨੂੰ ਦਿੱਕਤ ਹੈ ਨਹੀਂ, ਪਰ ਉਹ ਅੱਡਾ ਰੋੜੀ ਜਾਏਗੀ ਕਿੱਥੇ?
ਹੂੰ
ਉਹ ਕਾਰਪੋਰੇਸ਼ਨ ਕਮਿਸ਼ਨ ਦਾ ਡਿਸਾਈਡ ਕਰਨ।
ਜੀ।
ਇਹ ਮਾਲਕ ਹੈ, ਸਮਾਰਟ ਸਿਟੀ ਦੇ ਵੀ ਮਾਲਕ ਹੈ, ਜਲੰਧਰ ਦੇ ਵੀ ਮਾਲਕ ਹੈ। ਇਹਨਾਂ ਨੇ ਜਗ੍ਹਾ ਦੇਣੀ ਹੈ, ਜਿੱਥੇ ਜਗ੍ਹਾ ਦੇਣਗੇ ਪੂਰਾ ਬੂਟਾ ਮੰਡੀ ਉੱਥੇ ਅੱਡਾ ਰੋੜੀ।
ਪਰ ਜਿਹੜਾ ਕਾਰਪੋਰੇਸ਼ਨ ਦਾ ਕੰਮ ਹੈ ਸ਼ੀਤਲ ਜੀ, ਉਹ ਤੇ ਹੋ ਨਹੀਂ ਰਿਹਾ। ਗਲੀ ਮੁਹੱਲੇ 'ਚ ਪਾਣੀ ਲੋਕਾਂ ਨੂੰ ਮਿਲਦਾ ਨਹੀਂ ਪਿਆ, ਜਿਹੜੇ ਸਮੱਸਿਆ ਲੋਕ ਤਰਾਈ ਤਰਾਈ ਕਰ ਰਹੇ, ਕੂੜਾ ਜਗ੍ਹਾ ਜਗ੍ਹਾ ਤੇ ਪਿਆ।
ਉਹ ਇਹਨਾਂ ਨੇ ਦੇਖਣਾ, ਇਹਨਾਂ ਨੇ ਇਹਨਾਂ ਨੇ ਜਵਾਬ ਦੇਣਾ, ਇਸ ਉਹ ਇਹ ਜਵਾਬ ਦੇਣਗੇ।
ਕਿਉਂ ਨਹੀਂ ਸਰ ਆਪਾਂ ਉਧਰ ਕਿਉਂ ਨਹੀਂ ਧਿਆਨ ਦੇ ਰਹੇ? ਲੋਕ ਮੁਹੱਲਾ ਨੂੰ ਅਸੀਂ ਜਿਹੜੇ ਪਰੇਸ਼ਾਨ ਨੇ ਜੀ ਇਲਾਕਾ। ਤੁਸੀਂ ਇੱਥੇ ਵੈਸਟ ਵਿੱਚ ਹੁਣ ਬੈਠੇ ਹੋ ਮੇਰੇ ਹਿਸਾਬ ਨਾਲ, ਪਹਿਲਾਂ ਤੁਸੀਂ ਕਦੀ ਇੱਥੇ ਨਜ਼ਰ ਵੀ ਨਹੀਂ ਆਏ।
Because uh, all the teams are working on as far as the Boota Mandi complaint is there, there is a complaint from the public in the nearby area.
sir, ਬਸਤੀ ਗੁੰਝਾਡੇ ਦੇ ਕੂੜੇ ਡੰਪ।
ਅਗਰ ਇੱਕ ਵੀ ਲਿਖਤੀ ਕੰਪਲੇਂਟ ਅਗਰ ਇੱਕ ਵੀ ਲਿਖਤੀ ਕੰਪਲੇਂਟ ਹੋਏਗੀ, ਅਗਰ ਅਭੀ ਇਮੀਡੀਏਟ ਦੇ ਦੇਣ, ਮੈਂ ਅੱਜ ਹੀ ਸਾਰਾ ਕੰਮ ਬੰਦ ਕਰਾ ਦੂੰਗਾ। ਇਮੀਡੀਏਟ ਲਿਖਤੀ ਕੰਪਲੇਂਟ ਦਿਓ, ਦਿਓ।
ਸਰ, ਹਮ ਲੋਗ ਲੈ ਲੈ।
ਕੋਈ ਵੀ ਲਿਖਤੀ ਕੰਪਲੇਂਟ ਨਹੀਂ ਹੈ। ਅਗਰ ਹੈ ਤਾਂ ਹੁਣੇ ਦੇਣ ਮੈਨੂੰ, ਬਾਅਦ ਚ ਨਹੀਂ ਲਿਖੀ ਜਾਏਗੀ।
ਇੱਕ ਮਿੰਟ ਸਰ, ਹਰਮਿੰਦਰ ਸਿੰਘ ਹਰਮਿੰਦਰ ਸਿੰਘ ਐਡਵੋਕੇਟ ਹੈ ਜੀ।
ਦੇ ਅਫਸਰ ਬੜੇ ਦੇ ਹੁਣੇ ਦੇ। ਭਾਈ ਉਹਨਾਂ ਕੋਰਟ ਕੋਰਟ ਦੇ ਵਿੱਚ ਦਿੱਤਾ।
ਉਹਨੇ ਉਹਨੇ ਕੰਪਲੇਂਟ ਕੀਤੀ ਆ ਪ੍ਰੋਬਲਮ ਹਾਂਜੀ।
ਮੈਂ ਸਰ ਕੀ ਕਹਿ ਰਿਹਾ, ਖੋਖਰ ਸਾਹਿਬ, ਤੁਸੀਂ ਬੰਦ ਕਰ ਦਿਓ। ਸਰ ਸਰ ਦੇ ਨਾਲ ਮੈਂ ਸਹਿਮਤ ਹਾਂ, ਬੰਦ ਹੁਣੇ ਕਰਾ ਕੇ ਆਈਓ, ਮੈਂ ਬੰਦ ਕਰਾਉਂਗਾ।
ਭਾਜੀ, ਇੱਕ ਮਿੰਟ, ਕਦੀ ਤੇਰੀ ਦੇਖੀ ਮੈਂ ਦੇਖੀ ਦੇਖਣੀ ਹੈ।
ਮੇਰੀ ਛੋਟੀ ਮੇਰੀ ਮੇਰੀ ਛੋਟੀ ਸੁਣੋ ਖੋਖਰ ਸਾਹਿਬ, ਮੇਰੀ ਗੱਲ ਸੁਣੋ। ਜਲੰਧਰ ਸਮਾਰਟ ਸਿਟੀ ਦਾ ਹਿੱਸਾ ਹੈ। ਜਲੰਧਰ ਸ਼ਹਿਰ ਦੇ ਵਿੱਚ ਅੱਡਾ ਰੋੜੀ ਨਹੀਂ ਹੋਣੀ ਚਾਹੀਦੀ, ਅੱਡਾ ਰੋੜੀ ਬੰਦ ਹੋਣੀ ਚਾਹੀਦੀ ਹੈ। ਮੈਂ ਜਾ ਕੇ ਬੰਦ ਕਰਾਉਂਗਾ ਅੱਡਾ ਰੋੜੀ ਵੀ ਜਾ ਕੇ, ਪਰ ਉਹਦੀ ਜਗ੍ਹਾ ਤੇ ਕਾਰਪੋਰੇਸ਼ਨ ਦੇਗੀ ਨਾ। ਸਮਾਰਟ ਸਿਟੀ ਜਗ੍ਹਾ ਡਿਸਾਈਡ ਕਰੇ ਕਿ ਕਿਹੜੀ ਜਗ੍ਹਾ ਦੇਣੀ ਹੈ। ਡੇਅਰੀ ਕੰਪਲੈਕਸ ਦੇਣੀ ਹੈ, ਲੈਦਰ ਕੰਪਲੈਕਸ ਦੇਣੀ ਹੈ, ਜਿੱਥੇ ਤੁਸੀਂ ਹਰਿਆਣੇ ਦੇਣੀ, ਜਗ੍ਹਾ ਡਿਸਾਈਡ ਕਰੋ। ਇਹਨਾਂ ਨੂੰ ਜਗ੍ਹਾ ਅਲਾਟ ਕਰੋ। ਇਹ ਕੱਲ ਤੋਂ ਬੰਦ ਕਰ ਦਿਓ ਕੰਮ। ਜਗ੍ਹਾ ਤੁਸੀਂ ਤਾਂ ਡਿਸਾਈਡ ਕਰੋਗੇ ਨਾ। ਨਹੀਂ ਡਿਸਾਈਡ ਕਰੋਗੇ, ਕੱਲ ਸਵੇਰੇ ਜਿੰਨੇ ਡੰਗਰ ਮਰਨਗੇ ਸਾਰੇ ਇੱਥੇ ਲੈ ਕੇ ਰੱਖਦੇ ਨੇ, ਕੱਲ ਕਾਰਪੋਰੇਸ਼ਨ ਭੇਜਦੇ ਨੇ। ਰੋਜ਼ ਦੋ ਤਿੰਨ ਸੌ ਡੰਗਰ ਮਰਦਾ ਹੈ ਜਲੰਧਰ ਸ਼ਹਿਰ। ਕੱਲ ਤੋਂ ਤੁਹਾਡੇ ਇੱਥੇ ਪਹੁੰਚ ਜਾਏਗਾ ਸਾਰਾ। ਹੁਣ ਤੁਸੀਂ ਕੰਟਰੋਲ ਕਰ ਲਿਓ। ਲਿਆਓ ਜੀ, ਟਰਾਲੀਆਂ ਭਰੋ, ਛੱਡ ਦੋ ਲੈ ਕੇ। ਮੈਂ ਕੋਈ ਟਰਾਲੀਆਂ ਭੇਜ ਦੇਣਾ, ਜਿੰਨਾ ਡੰਗਰ ਉੱਥੇ ਮਰੇ ਪਏ ਆ।
ਸਰ, ਗਰਾਊਂਡ ਲੈਵਲ ਬੜਾ ਮਾੜਾ ਜਿਹੜਾ ਇਹ ਵੈਸਟ ਦਾ ਹਾਲ ਨਹੀਂ, ਜਲੰਧਰ ਦੇ ਹਾਲ ਅਸੀਂ ਰੋਜ਼ ਦੇਖਦੇ ਆ ਕਿ
ਇਹ ਦਬਾਅ ਪਰ ਇਹ
ਗਲੀਆਂ ਗਲੀਆਂ ਦੇ ਲੋਕਾਂ
ਜਗ੍ਹਾ ਜਗ੍ਹਾ ਤੇ ਕੂੜੇ ਕੂੜੇ ਦੇ ਡੰਪ ਲੱਗੇ ਆ ਬਸਤੀ ਗੁੰਜਾਡੇ ਦੇ।
ਭਾਜੀ, ਹਰਮਿੰਦਰ ਹਰਮਿੰਦਰ ਹਰ- ਹਰਮਿੰਦਰ ਸਿੰਘ ਗਿੱਲ
ਸਰ, ਅਸੀਂ ਮੰਨ ਗਏ ਜੀ।
ਨਹੀਂ ਨਹੀਂ,
ਐਡਵੋਕੇਟ ਹੈ, ਹਰਮਿੰਦਰ ਸਿੰਘ ਗਿੱਲ ਐਡਵੋਕੇਟ ਹੈ।
ਸਰ, ਬੰਦ ਕਰਾ ਦੀ ਮੰਨ ਗਏ।
ਉਹ ਲਿਖ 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 ਲਿਖਤ ਕੰਮ ਪਰ ਪੂਰੀ ਵੀਰ, ਤੁਸੀਂ ਮੇਰੀ ਵੀ ਮੇਰੀ ਵੀ ਤਾਂ ਸੁਣ ਲਓ, ਮੇਰੀ ਵੀ ਤਾਂ ਸੁਣ ਲਓ।
ਤੁਹਾਡਾ ਜਿਹੜਾ ਪ੍ਰਾਈਵੇਟ ਸੈਕਟਰ ਹੈ, ਜਿਹੜੇ ਤੁਹਾਡੇ ਪ੍ਰਾਈਵੇਟ ਬੰਦੇ ਅੱਗੇ ਤੁਸੀਂ ਕਰਿੰਦੇ ਰੱਖੇ, ਉਹ ਬਹੁਤ ਮਾੜੇ ਨੇ। ਜੀ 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 ਸੁਣਾਓ।
ਉਹ ਬੰਦ ਕਰ
ਹਰਮਿੰਦਰ ਸਿੰਘ ਗਿੱਲ ਐਡਵੋਕੇਟ ਹੈ, ਲਿਖਤ ਐਡਵੋਕੇਟ ਲਿਖਤ ਕੰਪਲੇਂਟ ਕੀਤੀ ਸੀ punjab police ਕੰਟਰੋਲ ਬੋਰਡ 'ਚ, ਖੁਦ ਮੈਂ ਪੇਸ਼ੀ ਤੋਂ
ਸਰ, ਬੰਦ ਕਰ ਦਿੰਦੇ, ਮੈਂ ਜਗ੍ਹਾ
ਉਹ ਸ਼ਿਫਟ
ਉਹ ਪੁਲਿਸ ਕੋਲ
ਦਿਓਗੇ ਨਾ?
ਕਰਨ ਵਾਸਤੇ ਸਰ ਕਈ ਐਪਲੀਕੇਸ਼ਨ ਪਾਈ ਆ।
ਜਾ ਰਿਹਾ।
ਉਹਨਾਂ ਨੇ ਦਿੱਤੀ, ਉਹਨਾਂ ਨੇ ਸ਼ਿਫਟ ਕਿਤੇ ਹੋਰ ਕੀਤਾ ਜਾਵੇ।
ਸ਼ਿਫਟ ਸ਼ਿਫਟ ਕਰਨ ਵਾਸਤੇ ਐਪਲੀਕੇਸ਼ਨ ਪਾਈ, ਪੜ੍ਹ ਲਓ ਚੰਗੀ ਤਰ੍ਹਾਂ।
ਭਾਜੀ, ਪੁਲਿਸ ਕੰਟਰੋਲ
ਅੱਠ ਤਰੀਕ ਕੋਰਟ ਦੇ ਡੇਟ ਪਈ ਹੈ।
ਅੰਦਰ ਆ ਜਾ।
ਬੋਰਡ 'ਚ ਕੇਸ ਚੱਲਦਾ ਪਿਆ, ਉਹਨਾਂ ਨੇ ਸਾਨੂੰ ਹਦਾਇਤ ਕੀਤੀ ਕਿ ਬੰਦ ਕਰਵਾਇਆ ਜਾਵੇ।
ਭਾਈ, ਕਰ ਦੋ ਬੰਦ, ਪਰ ਜੇ ਜਗ੍ਹਾ ਜਨਰਲ ਤੁਸੀਂ ਦਿਓਗੇ ਨਾ, ਜਨਰਲ ਕਮਿਸ਼ਨਰ ਸਾਹਿਬ।
ਭਾਜੀ, ਕਾਰੋ ਕਾਰੋਬਾਰ ਉਹ ਕਰਦਾ ਵਾ, ਜਗ੍ਹਾ ਉਹਨੇ ਖਰੀਦੀ ਹੈ ਨਾ।
ਕਿ ਨਹੀਂ, ਕਿਉਂ? ਨੋ ਨੋ, ਜਗ੍ਹਾ ਲੈਂਦੇ, ਖਰੀਦ ਲੈਣੋ ਕਿਤੇ, ਚਾਲੂ ਕਰਾ ਦੋ ਕੰਮ ਕੰਮ
ਕਿੱਥੇ?
ਹਾਂ, ਚਾਲੂ ਕਰਾਏ ਖਰੀਦ ਲੈਣੇ।
ਭਾਜੀ, ਗਵਰਨਮੈਂਟ ਦਾ ਲਾਅ ਹੈ।
ਭਾਜੀ, ਉਹਦਾ ਕੰਮ ਉਹਨੇ ਕਰਨੀ ਹੈ।
ਕੀ ਗੱਲਾਂ ਕਰਨ ਦੇ ਯਾਰ ਭਾਈ ਕਮਿਸ਼ਨਰ ਸਾਹਿਬ, ਕਿੱਦਾਂ ਹੱਡਾ ਰੋਡ ਦੀ ਜਗ੍ਹਾ ਜੇ ਡੇਰੀ ਆ, ਉਹ ਸਮਾਰਟ ਸਿਟੀ ਨੇ ਦੇਣੀ ਹੈ।
ਅਸੀਂ ਖਰੀਦ ਲੈਣੇ
ਇਸ ਕਰਕੇ ਮੈਂ ਸਿਰਫ ਪੰਜਾਹ ਮਰਲੇ ਬਣਾ ਲੈ ਦੇਣਾ ਨੂੰ ਕੰਮ ਖੁਲਾ ਦੋਗੇ?
ਆ, ਖੋਲ ਲਓ, ਨਹੀਂ ਬੰਦ ਕਰ ਲੂੰ ਮੈਂ।
ਲੋਕ ਨਹੀਂ ਖੋਲਣ ਦੇਣਗੇ। ਤੁਸੀਂ ਜਗ੍ਹਾ ਡਿਸਾਈਡ ਕਰਨੀ ਹੈ।
Sir, ਮੈਂ ਇਹਦੇ 'ਚ ਨਾ ਤੁਹਾਨੂੰ ਥੋੜਾ ਜਿਹਾ ਕਲੀਅਰ ਕਰਨਾ ਚਾਹੁੰਦਾ, as far as this animal is concerned, इसमें गवर्नमेंट के स्टैंडर्ड्स है, how any such how any such facility should be run. उसमें प्रॉपर इलेक्ट्रोलेशन होना चाहिए कि इलेक्ट्रिक सप्लाई से होगा। It's a private work sir, ये प्राइवेट बंदे प्राइवेट बंदे का काम हैगा और इसमें पूरी इंस्ट्रक्शंस है कि किसी भी हड्डा रोड़ी को ऑपरेशनल और जितनी भी अ, उसमें प्लांटेशन होनी चाहिए, इलेक्ट्रिशियन होनी चाहिए, disposal of the animal proper होना चाहिए और इन सब बेसिक फैसिलिटीज की सरकार की हदायतें हैं। उस हदायतों के अनुसार ही कोई भी हड्डा रोड़ी एग्जिस्ट कर सकती है और इनकी हड्डा रोड़ी में ना ही कोई फैसिलिटी एग्जिस्ट करती है और ना इसमें प्राइवेट कंप्लेंट्स है। सो कंप्लेंट के ऊपर कार्रवाई करते हुए टीम ने विजिट किया होगा, but as far as only we are recording.
सर, बंद करवा दो सर, बंद करवा दो। हड्डा रोड की जो जगह है, वो जो डेयरी कम्प्लेक्स है, जब दो हज़ार सात में सुरिंदर में जलंधर के मेयर बने हैं, उन्होंने जगह दी हुई है वहां पर। आप लोग इनको अलाट कर दो।
आप
एक एक आदमी का काम नहीं है, वहां दस लोग काम करते हैं। एक आदमी, जलंधर की हड्डा रोड़ी एक ही है जो पूरे पिछले सत्तर साल से चल रही है। कोई ये दस दिन, बीस दिन, महीना पहले नहीं बनी, मेरे जन्म से पहले ही है। कहने का मतलब ये इनके पास फैसिलिटी नहीं है। आप लोग इनको नोटिस दो कि ये फैसिलिटी लेकर आप वहां जगह शिफ्ट हो जाओ। ये लोग शिफ्ट नहीं अगर होंगे, हम लोग जिम्मेवार होंगे।
तो आप आप इनको आप इनको बोलिए, ये अपना रिप्रेजेंटेशन हमें दे देंगे, we will duly consider and हम करा देंगे।
आप लोग नोटिस दो ना इनको। पर सर, ये ये जो, जो लोग मेरे झंडे और वो पोस्टर उतारे, ये कौन ये कौन लोग हैं?
नहीं, देखिए, मैं अगेन सबसे अगेन सबमिट करना चाहता हूँ, there is a proper code of conduct is in force. Any action will be done as per the code of conduct guidelines, ठीक है? Any such hoarding, there are F S T terms working, so they will be working according to the code of conduct and इसमें जो कार्रवाई होगी वो there will be no bias bias कार्रवाई ना हमने करी है, ना कभी होगी।
सर, परमिशन लगी हुई है जी, परमिशन ली हुई है मैंने।
We will, ठीक है,
ये तो परमिशन लगी उसके ऊपर, आपका ल- लड़का उसको फाड़ रहा है, परमिशन लगी है, मैंने परमिशन लेकर लगाया।
अगर आपके पास ऐसा कुछ केस है तो आप जरूर हमें हमारी नॉलेज में लाए, we will take.
ये परमिशन देखो ना मेरी। sir, ये आपका ये आपका लड़का, ये देखो, ये उतार रहा है, आपका लड़का, कॉर्पोरेशन का लड़का ये ये उसको पाड़ रहा है।
आप
ये देखो, ये उसको पाड़ रहा है, ये देखो,
आ- ऐसे तो मुझे देखो, मुलाजिम ऐसे तो नहीं बाय होंगे, because आप अगर कोई अपना कंप्लेंट देना चाहते हैं, वो दे दीजिए।
सर, वो तो मैं दे रहा हूँ, पर आप इसको ऐसे
नहीं सर, सर ये ये जो व्यक्ति कौन है सर, जो बोर्ड पे पाड़ रहे हैं, कौन है?
हम we will consider ये इसमें।
क्या है, क्या है भाजी, भगवान ਦੇ ਲੋਕ ਹੈ, ਮੈਂ ਨਾਮ ਵੀ ਦੱਸ ਦੂੰਗਾ।
नहीं फिर मतलब ऐसे तो कोई सर उतार नहीं सकते, मतलब आपकी टीम के है, मतलब कोई यहाँ से कारपोरेशन के?
ਤੁਸੀਂ ਉਹਦੀ ਫੋਟੋ ਦੇਖੋ,
ਨਹੀਂ ਨਹੀਂ ਨਹੀਂ, ਅਸੀਂ ਨਹੀਂ, ਅਸੀਂ
ਹੈ ਕੀ ਫੋਟੋ?
ਬੈਕ ਆ,
ਹੈ ਫੋਟੋ
ਹੈ ਤੇ ਬੈਕ ਹੀ ਹੈ। ਅਸੀਂ ਉਹ ਕਹਿੰਦੇ ਕਿ ਕੌਣ ਹੈ,
ਬੈਕ ਆ, ਫਰੰਟ ਨਹੀਂ ਆ ਮੇਰਾ।
ਫਰੰਟ ਵੀ ਹੈਗਾ, ਹੈਗਾ ਦੇਣਾ।
ਤੁਹਾਡੇ ਹੈ ਕਿ ਕੋਈ ਹੋਰ ਵਿਅਕਤੀ, ਕੌਣ ਵੜ ਗਿਆ?
ਪਹਿਲੇ ਮੰਨਣ ਤਾਂ ਸੀ, ਪਹਿਲੇ ਮੰਨਣ ਤਾਂ ਸੀ।
ਫਰੰਟ ਵੀ ਹੈਗਾ, ਫਰੰਟ ਵੀ ਹੈਗਾ।
ਫਰੰਟ ਵੀ ਦੇ ਦੇਣਾ, ਵੀਡੀਓ ਵੀ ਦੇਣਾ।
तो आप
ਗੱਡੀ ਦੀ ਵੀਡੀਓ ਵੀ ਹੈਗੀ ਹੈ, ਇਹਨਾਂ ਦੀ ਗੱਡੀ ਵੀ ਗਈ ਹੈ, ਉਹਦੀ ਵੀਡੀਓ ਵੀ ਹੈਗੀ ਮੇਰੇ ਕੋਲ।
ਹੂੰ
ਮੈਂ ਸਿਰਫ ਇਸ ਕਰਕੇ ਦੇ ਰਿਹਾ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜੇ ਨਹੀਂ ਮੰਨਦੇ, ਜੇ ਕਮਿਟ ਨਹੀਂ ਕਰਦੇ, ਮੈਂ ਇੱਕ ਸੈਕਿੰਡ ਵੀਡੀਓ ਦੇਣ ਨੂੰ ਤਿਆਰ ਹਾਂ। ਮੈਂ ਨਾਮ ਵੀ ਦੱਸੂਗਾ ਕਾਰਪੋਰੇਸ਼ਨ ਅਫਸਰ ਦਾ। ਇੰਨਾ ਥ੍ਰੈਟ ਨਾ ਕਰੋ, ਠੀਕ ਹੈ? ਬਾਹਰ ਬੋਰਡ ਲੱਗੇ ਦੇਖੋ।
ਜੀ।
ਬਾਹਰ ਹੈ ਜਿੱਥੇ ਕਮਿਸ਼ਨਰ ਬੈਠੇ ਆ। ਇਹ ਬਿਲਡਿੰਗ ਸਰਕਾਰੀ ਹੈ, ਸਾਹਮਣੇ ਸਰਕਾਰੀ ਪ੍ਰਾਪਰਟੀ ਚੌਂਕ 'ਚ ਚਾਰੋਂ ਤਰਫ ਛੇ ਬੋਰਡ ਲੱਗੇ ਹੋਏ, ਉਹਨਾਂ ਨੂੰ ਨਹੀਂ ਉਤਾਰਿਆ ਕਿਸੇ ਨੇ। ਜਿੱਥੇ ਸਰ ਤੁਸੀਂ ਬੈਠੇ ਹੋ, ਇਲੀਗਲ ਬੋਰਡ लगे हैं, इलीगल। आप इस बोरी को उठा के देखो, आपके सामने बोर्ड लगे।
ਸਰ, ਉਹ ਵੀ ਉਤਾਰੇ ਜਾਣਗੇ ਜੀ?
We will check this into this and जो भी होगा इसमें कार्रवाई करें।
इतने दबाव में काम मत करो, नहीं तो ये लोग
ਨਹੀਂ ਸਰ, ਹੁਣ ਮੌਕੇ ਤੋਂ ਉਤਾਰੇ ਜਾਣਗੇ ਕਿ ਨਹੀਂ?
नहीं
किसी और तरीके, किसी इलेक्शन वगैरह कहीं और तरीके चला जाएगा।
ਨਹੀਂ, ਜੇ ਉਹ ਲੋਕਾਂ ਨੂੰ, ਪਬਲਿਕ ਨੂੰ, ਜੇ ਪਬਲਿਕ ਦੇ ਅਗੇਂਸਟ ਹੋਣਗੇ, ਉਹ ਉਤਾਰੇ ਜਾਣਗੇ ਕਿ ਨਹੀਂ?
यार, देखिए,
ਕਿਉਂਕਿ ਅਸੀਂ ਤੇ ਪਬਲਿਕ ਦੇ ਨਾਲ ਆ, ਤੁਸੀਂ ਵੀ ਪਬਲਿਕ ਨਾਲ ਹੋ
जि, जिसने ये
ਸਰਕਾਰੀ
ਫਿਰ,
उद्घाटन किया, उसके खिलाफ कार्रवाई होगी, वो आपके जेई और
ਪ੍ਰਾਪਰਟੀ ਤੋਂ
ਕਿਉਂਕਿ ਪਬਲਿਕ ਨੂੰ
इंस्पेक्टर है।
हाँ, आप आप
ਪਰੇਸ਼ਾਨ ਕਰਨਗੇ ਜਾਂ ਰਸਤੇ ਵਿੱਚ।
आपने जो नोटिस दिया, इसमें अ, जो इलेक्शन कमीशन की डायरेक्शन के अनुसार हमारी कार्रवाई होगी।
जो जो आपके ये अफसर जो उद्घाटन कर रहे हैं प्राइवेट लोगों के साथ, इनका क्या जवाब है? ये आप लोग ट्यूबवेल का उद्घाटन करके आए आप सर, आप मुखिया हो, कमिश्नर हो।
देखिए, मैं अगेन आप सबको आप कोड ऑफ कंडक्ट लगा हुआ है।
ਇਹ ਗਲਤੀ ਦਾ ਜਵਾਬ ਦਿਓ ਨਾ।
कोड ऑफ कंडक्ट में कोई भी न्यू ट्यूबवेल तो नहीं हो सकता, ये आप सबको पता है। These tubewells, आपने भी बोला, these tubewells are already old tubewells whose work order and work on ground has, एक सेकंड, एक सेकंड, एक सेकंड, मैं बता रहा हूँ।
ਨਹੀਂ sir, new ਹੋ ਨਹੀਂ ਸਕਤਾ, ਫਿਰ ਹੁਆ ਕੈਸੇ ਫਿਰ?
Work on ground has already started for all these projects and there is no any new tubewell which can be installed. तो जो जिनके वर्क ऑर्डर है, जिनके काम चल रहे हैं, वही काम चल रहे हैं।
सर, ये बगल जी का बेटा क्या कर रहा है? उद्घाटन तो वो कर रहा है, मुझे मुझे भी ये आता है कि मेरे को पता कि पुराने टेंडर है, उद्घाटन कौन कर रहा है?
आप आप मुझे कंप्लेंट दे दीजिए।
आप पढ़ो से देखो तो सही। ये कमिटमेंट कौन नहीं कर रहे? कमिटमेंट कौन नहीं कर रहे आप? उनकी पर्सनल आईडी है, चंद्र भगत उनका बेटा है, उनकी आईडी पे लिखा है कि हम लोग नया ट्यूबवेल दे रहे हैं।
ਸਰ, ਇਹ ਤਾਂ ਇਹ ਤਾਂ ਸਿੱਧਾ ਪ੍ਰੂਫ ਹੀ ਹੋ ਗਿਆ ਜੀ, ਸਿੱਧਾ ਉਹਨਾਂ ਨੇ ਜਿਹੜਾ ਸੋਸ਼ਲ ਮੀਡੀਆ ਤੇ ਵਾਇਰਲ ਕਰਤੀ ਫੋਟੋ।
उनका बेटा अभी आप मान नहीं रहे, कमिट नहीं कर रहे।
ਪਰ ਇਹ ਤਾਂ ਸਰ ਚੋਣ ਹੀ ਮੈਂ ਸਿੱਧੀਆਂ ਧੱਜੀਆਂ ਉੱਡ ਗਈਆਂ ਜੀ। ਕਮਿਸ਼ਨਰ ਸਾਹਿਬ, ਇਹ ਤਾਂ ਸਿੱਧੀਆਂ ਧੱਜੀਆਂ ਉੱਡ ਗਈਆਂ ਜੀ, ਉਹਨਾਂ ਨੇ ਸਿੱਧੀ ਫੋਟੋ ਪਾ ਦਿੱਤੀ ਹੈ।
वो
आप राइटिंग में दीजिए।
ਤੁਹਾਡਾ ਤੁਹਾਡਾ ਕੀ ਐਕਸ਼ਨ ਹੈ ਜੀ ਇਹਦੇ ਉੱਤੇ? ਤੁਹਾ- ਤੁਸੀਂ ਕੀ ਐਕਸ਼ਨ ਲੈ ਸਕਦੇ ਹੋ?
आप, अरे, we will
ਕਿਉਂਕਿ ਤੁਸੀਂ ਇੰਨੀ ਵੱਡੀ ਕੁਰਸੀ ਤੇ ਬੈਠੇ ਹੋ, ਤੁਸੀਂ ਕੀ ਐਕਸ਼ਨ ਲਓਗੇ?
मैं तो इलेक्शन कमीशन को दे रहा हूँ कंप्लेंट, मैं कर रहा हूँ, पर ऐसा मत करो। मैं बार बार कह रहा हूँ कि मुझे कोई इलेक्शन सख्त लेना पड़ेगा।
आप कंप्लेंट दे दीजिए, we will inquiry
लेकिन आप पे ये दबाव ही है, ये सारी कॉर्पोरेशन बैठी है, पहले ढाई महीने काम नहीं किया, अब आप प्रेशर करके बैठ गए हो। मैं भी दस हजार आदमी लेकर बाहर बैठ सकता हूँ, मेरे पास ताकत है। आप लोगों को जब तक नौकरी पर उंगली उठेगी, मैं कोर्ट में जाऊंगा, हाई कोर्ट भी जाऊंगा।
ਸਰ ਜੀ, ਤੁਹਾਡਾ ਜਿਹੜਾ ਰਮਨ ਹੈ ਨਾ, ਜਿਹੜਾ ਇੰਸਪੈਕਟਰ, ਉਹਨੂੰ ਦਲਾਲੀ ਖਾਣ ਦੀ ਆਦਤ ਪੈ ਗਈ, ਠੀਕ ਹੈ ਨਾ?
हाँ, रिकॉर्डिंग के बाद रिकॉर्डिंग है सारे के पास, उनके पास रिकॉर्डिंग है, कितना से पैसा लेके जाते हैं आपके लोग कि हमें काम करने दो, इतना सा पैसा लेके जाते हैं।
ਉਹਦੀਆਂ ਫੋਟੋਆਂ ਉਹ ਸਾਰਾ ਸਮਾਨ ਦਲਾਲ ਹੈ।
हर एक एविडेंस इनके पास है।
सारी सारा कुछ वहां पर और बहुत सारे लोग काम करते हैं, एक बंदा नहीं है
ਸਾਰੇ ਬੂਟਾ ਮੰਡੀ ਕੰਮ ਕਰ।
ਚਲੋ ਆਪਾਂ
सर।
ਸੋ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਜਲੰਧਰ ਤੋਂ ਸਾਂਝੀਆਂ ਕਰ ਰਹੇ ਆ।
ਕਰੀਏ ਆਪਣੀ ਗੱਡੀ ਕਲੋਨੀ ਹੈ, ਠੀਕ ਹੈ? ਤੁਸੀਂ ਕਰੋ ਧੱਕਾ ਜਿੰਨਾ ਕਰਨਾ ਹੈ, ਜਿੰਨਾ
ਜਲੰਧਰ।
ਵੈਸਟ ਜਿਹੜਾ ਇਲੈਕਸ਼ਨ ਹੈ
ਕਰਨਾ ਕਰੋ ਮਿਲਾਂਗੇ। ਸਾਰਾ ਅਮਲਾ ਜਮਨਾ ਬੈਠਾ ਸੀ ਆ ਕੇ, ਸਾਰਾ ਅਮਲਾ ਢਾਈ ਮਹੀਨਿਆਂ ਤੋਂ ਸੁੱਤੇ ਸੀ, ਕਮਿਸ਼ਨਰ ਸਾਹਿਬ ਸੁੱਤੇ ਪਏ। ਪਬਲਿਕ ਨੂੰ ਚੀਜ਼ ਮਿਲਦੀ, ਮੈਂ ਤਾਂ ਨਹੀਂ ਬੋਲ ਰਿਹਾ ਸੀ। ਅੱਜ ਮੇਰੇ ਲੋਕਾਂ ਨੂੰ ਝੰਡੇ ਜਾ ਕੇ ਉਤਾਰਨਗੇ, ਇਹ ਇਹਨਾਂ ਦੇ ਲੋਕ ਬੈਨਰ ਪਾੜਨਗੇ, ਇਹਨਾਂ ਨੂੰ ਇਹ ਆਪਣੀ ਜਿਹੜੀ ਚੀਜ਼ ਭੁਗਤਣੀ ਪਏਗੀ। ਇਸ ਚੀਜ਼ ਲਈ ਮੈਂ ਲੜਾਈ ਲੜਨ ਨੂੰ ਤਿਆਰ ਹਾਂ। ਬਸ ਮੈਂ ਚੇਤਾਵਨੀ ਦੇਣ ਦੇ ਲਈ ਆਇਆ। ਉਹ ਦੇਖੋ, ਸਰਕਾਰੀ ਪ੍ਰਾਪਰਟੀ ਤੇ ਸਾਰੇ ਨਜਾਇਜ਼ ਬੋਰਡ ਸਰਕਾਰੀ ਪ੍ਰਾਪਰਟੀ ਤੇ ਲੱਗੇ ਆ।
ਔਰ ਉਹਨਾਂ ਕੋਲੋਂ ਦਿਖਾਓ ਦਿਖਾਓ, ਦੇਖ ਸਕਦੇ ਹੋ ਕਿ ਜਲੰਧਰ ਦੀਆਂ ਸਿੱਧੀਆਂ ਤਸਵੀਰਾਂ
ਉਹਦਾ ਕੀ ਜਵਾਬ ਹੈ?
ਆਮ ਆਦਮੀ ਪਾਰਟੀ ਮੁਰਦਾਬਾਦ,
ਕਿਸ ਤਰੀਕੇ ਜਿੱਤਣਗੇ ਮੋਹਿੰਦਰ
ਮੁਰਦਾਬਾਦ, ਮੁਰਦਾਬਾਦ।
ਆਮ ਆਦਮੀ ਪਾਰਟੀ ਮੁਰਦਾਬਾਦ,
ਭਗਤ ਚੁਣਾਵ। ਤਸਵੀਰਾਂ ਦੇਖ ਸਕਦੇ ਹੋ ਕਿ ਸਿੱਧੀਆਂ ਤਸਵੀਰਾਂ ਜਿਹੜੀਆਂ ਆਮ ਆਦਮੀ ਪਾਰਟੀ ਦੇ ਖਿਲਾਫ ਨਾਅਰੇਬਾਜ਼ੀ ਸ਼ੁਰੂ ਹੋ ਗਈ ਹੈ।
ਇਹ ਪ੍ਰਾਪਰਟੀ ਦੇਖੋ, ਇਹ ਕਿਹੜੀ ਪ੍ਰਾਪਰਟੀ ਹੈ? ਉਹਨਾਂ ਨੂੰ ਆਪਣੀ ਹਾਰ ਹਾਰ ਬੋਲਾਹਟ ਹਾਰ।
ਆਮ ਆਦਮੀ ਪਾਰਟੀ ਮੁਰਦਾਬਾਦ,
ਇਹ ਦੇਖੋ, ਆਦਤ ਦਿਖਾਓ।
ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬੋਲਾਹਟ
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ,
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ। ਮੈਂ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ, ਇਹ ਬੰਦੇ ਬਣ ਜਾਣ। ਜੇ ਇਹਨਾਂ ਦੁਆਰਾ ਮੇਰੇ ਕਿਤੋਂ ਝੰਡਾ ਕੋਈ ਲਾਹਣ ਡੰਡਾ ਕੋਸ਼ਿਸ਼ ਕੀਤੀ, ਇਹਨਾਂ ਅਫਸਰਾਂ ਦੇ ਖਿਲਾਫ ਸਖਤ ਕਾਰਵਾਈ ਕਰਾਉਂਗਾ। ਇਹਨਾਂ ਨੂੰ ਬਾਅਦ ਚ ਪਤਾ ਲੱਗੇਗਾ, ਆਪਣੀ ਨੌਕਰੀ ਤੋਂ ਹੱਥ ਗਵਾਉਣਾ ਪਏਗਾ, ਕਿਉਂਕਿ ਇਲੈਕਸ਼ਨ ਕੋਡ ਲੱਗਿਆ ਹੋਇਆ ਹੈ। ਮੇਰਾ ਕੋਈ ਵੀ ਕਾਰਜਕਰਤਾ ਆਪਣੀ ਹੱਥ ਵਿੱਚ ਕਾਨੂੰਨ ਨੂੰ ਨਹੀਂ ਲੈਣਾ ਚਾਹੁੰਦਾ।
ਸ਼ੀਤਲ ਜੀ, ਕਿੱਥੇ ਲੱਗਾ ਹੋਇਆ ਸੀਗਾ ਬੋਰਡ ਜਿਹੜਾ ਪਾੜਿਆ ਗਿਆ?
ਠੀਕ ਹੈ? ਇਹ ਜਿਹੜੇ ਬੋਰਡ ਬਸਤੀ ਗੁਜਰਾਂ ਰੋਡ ਦੇ ਉੱਤੇ, ਅੱਜ ਆਮ ਆਦਮੀ ਪਾਰਟੀ ਦਾ ਕੋਈ ਝੰਡਾ ਨਹੀਂ ਲਵਾ ਰਿਹਾ, ਅੱਜ ਉਹਨਾਂ ਦਾ ਕੋਈ ਵੋਟ ਨਹੀਂ ਲਵਾ ਰਿਹਾ। ਅੱਜ ਧੱਕੇ ਦੇ ਨਾਲ ਅਗਰ ਭਾਰਤੀ ਜਨਤਾ ਪਾਰਟੀ ਦੇ ਲੋਕ ਅੱਜ ਮੈਨੂੰ ਵਿਸ਼ਵਾਸ ਨਾਲ ਲੈ ਕੇ ਕੋਈ ਬੋਰਡ 'ਚ ਕੋਈ ਝੰਡਾ, ਕੋਈ ਮੀਟਿੰਗ ਕਰਾ ਰਿਹਾ, ਉਹਨੂੰ ਤੰਗ ਕਰਨ ਦੇ ਲਈ, ਉਹਨੂੰ ਪਰੇਸ਼ਾਨ ਕਰਨ ਦੇ ਲਈ ਅੱਜ ਕਾਰਪੋਰੇਸ਼ਨ ਦਾ ਅਮਲਾ ਜਾਮਾ ਅੱਜ ਬੱਬਰੀ ਚੌਂਕ ਜਾ ਕੇ ਬੈਠਾ ਹੈ। ਇਹ ਉਹ ਕਾਰਪੋਰੇਸ਼ਨ ਜਿਹੜੀ ਸੁੱਤੀ ਪਈ ਸੀ, ਜਿਹੜੀ ਜਦੋਂ ਅਸੀਂ ਲੋਕ ਇਹਨਾਂ ਨੂੰ ਕਹਿੰਦੇ ਸੀ ਕੰਮ ਕਰੋ, ਮੇਰੇ ਹਲਕੇ ਦੇ ਡਿਵੈਲਪਮੈਂਟ ਕਰੋ, ਉਦੋਂ ਇਹ ਲੋਕ
ਇਹ ਸ਼ੀਤਲ ਜੀ, ਇੱਕ ਸਵਾਲ
ਨਹੀਂ
ਸਾਡੀ ਗੱਲ ਨਹੀਂ ਸੁਣਦੇ
ਹੈ,
ਨਹੀਂ, ਜਿਹੜੇ
ਰਹੇ।
ਏਦਾਂ ਦੀ ਕਾਰਪੋਰੇਸ਼ਨ ਦਾ ਫਾਇਦਾ ਹੀ ਕੀ ਜਦ ਪੰਦਰਾਂ
ਬੋਰਡ ਪਾੜੇ ਗਏ, ਕਿਹੜੀ ਜਗ੍ਹਾ ਪਾੜੇ ਗਏ?
ਦੱਸਿਆ ਤਾਂ ਹੈਗਾ ਹੁਣ।
ਪੰਦਰਾਂ ਰੁਪਏ ਦੇ ਟੈਂਕਰ ਲੋਕੀ ਆਮ ਮੰਗਾ ਰਹੇ ਪਾਣੀ ਦੇ?
ਮੈਂ ਇਹ ਮੇਰੇ ਜਲੰਧਰ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਤੁਸੀਂ ਪਾਣੀ ਮੁੱਲ ਲੈ ਰਹੇ ਹੋ, ਅੱਜ ਲੋਕ ਤੁਹਾਡੇ ਸੀਵਰ ਜਿਹੜੇ ਰਖਲਾਏ ਜਾ ਰਹੇ ਆ, ਇਹ ਸਭ ਡਰਾਮਾਬਾਜ਼ੀ ਚੱਲ ਰਹੀ ਹੈ।
ਸਭ ਇਹ।
ਰਾਤ ਨੂੰ ਸੀਵਰ ਬੰਦ ਕੀਤਾ ਜਾ ਰਿਹਾ, ਸਵੇਰੇ ਕਿਹਾ ਜਾਂਦਾ ਹੈ ਕਿ ਮਹਿੰਦਰ ਭਗਤ ਨੂੰ ਕੋਲ ਕਰਾਓ, ਆਪਣਾ ਸੀਵਰ ਖੁਲਾ ਲਓ। ਕੀ ਗੱਲ ਇਹ ਇੱਥੇ ਜਿਹੜੀ ਜਿਹੜੀਆਂ ਚਲਾਕੀਆਂ ਕੀਤੀਆਂ ਜਾ ਰਹੀਆਂ ਕਾਰਪੋਰੇਸ਼ਨ ਵੱਲੋਂ, ਅੱਜ ਲੋਕ ਦੇਖ ਰਹੇ ਆ। ਇੱਕ ਚੀਜ਼ ਦਾ ਲੋਕ ਜਵਾਬ ਦਸ ਤਰੀਕ ਨੂੰ ਦੇਣਗੇ। ਅਗਰ ਮੇਰਾ ਕੋਈ ਹੋਰਡਿੰਗ, ਮੇਰਾ ਕੋਈ ਬੋਰਡ ਗਲਤ ਲੱਗਿਆ, ਜਿਹਦੀ ਪਰਮਿਸ਼ਨ ਨਹੀਂ ਹੈ, ਇਹ ਜ਼ਰੂਰ ਉਤਾਰਨ।
ਪਰ ਕਿਤੇ
ਹੋਰ ਵੀ ਹੋਰ ਵੀ ਪਾਰਟੀਆਂ ਦੇ ਬੋਰਡ ਲੱਗੇ ਹੋਏ ਆ ਕਿ ਇਕੱਲਾ ਤੁਹਾਡਾ ਹੀ ਕਿਉਂ ਇਦਾਂ?
ਇਹ ਇਹਨਾਂ ਨੂੰ ਬਹਲਾਹਟ ਹੈ, ਇਹਨਾਂ ਨੂੰ ਆਪਣੀ ਹਾਰ ਦਿਖ ਰਹੀ ਹੈ ਕਿ ਇਹਨਾਂ ਨੂੰ ਪਤਾ ਲੱਗ ਰਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਇੱਥੋਂ ਇਲੈਕਸ਼ਨ ਜਿੱਤ ਰਿਹਾ, ਇੱਥੇ ਮੁੱਖ ਮੰਤਰੀ ਨੂੰ ਸੜਕਾਂ ਤੇ ਉਤਰਨਾ ਪੈ ਰਿਹਾ। ਅੱਜ ਇਹਨਾਂ ਦੇ ਲੋਕ ਸੜਕਾਂ ਤੇ ਉਤਰੇ ਆ।
ਸ਼ੀਤਲ ਜੀ, ਸ਼ੀਤਲ ਜੀ।
ਜੇ ਇਹ ਪ੍ਰਾਪਰਟੀ ਦੇ ਜਿਹੜੀ ਕਾਰਪੋਰੇਸ਼ਨ ਦੀ ਪ੍ਰਾਪਰਟੀ ਹੈ, ਇਹ ਕੋਰਟ ਲੱਗੀ ਹੈ, ਇਹਨਾਂ ਨੂੰ ਨਹੀਂ ਉਤਾਰਿਆ।
ਦੇਖ ਸਕਦੇ ਹੋ ਕਿ ਵੀ ਸਰਕਾਰੀ ਪ੍ਰਾਪਰਟੀ ਦੇ ਉੱਪਰ ਬੋਰਡ ਲੱਗਾ ਹੋਇਆ ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ।
ਦੇਖੋ, ਵੀਹ ਕਦਮ ਦਾ ਫਰਕ ਹੈ, ਵੀਹ ਕਦਮ ਦੂਰ ਹੈ। ਜਿਹੜੀ ਕਾਰਪੋਰੇਸ਼ਨ ਅੱਜ ਸੁੱਤੀ ਪਈ ਹੈ, ਉਹਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਵੀਹ ਕਦਮ ਦੂਰ ਨਜਾਇਜ਼ ਬੋਰਡ ਲੱਗਿਆ। ਅੱਜ ਉਹ ਨਹੀਂ ਉਤਾਰ ਪਾ ਰਹੇ। ਇਹਨਾਂ ਨੂੰ ਉਹ ਲੱਗ ਰਿਹਾ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਵੋਟ ਲਾਏ ਹੋਏ ਆ, ਝੰਡੇ ਲਾਏ ਆ, ਅੱਜ ਉਹਨਾਂ ਘਰਾਂ ਜਾ ਕੇ ਲਾਹਣ ਦੀ ਜਿਹੜੀ ਧਮਕੀਆਂ ਦੇ ਰਿਹਾ, ਉਹ ਮੈਂ ਬਰਦਾਸ਼ਤ ਨਹੀਂ ਕਰਾਂਗਾ। ਇਹ ਦੇਖੋ ਤੁਸੀਂ, ਜਿਹੜੇ ਬੋਰਡ ਉਤਾਰ ਰਹੇ ਆ।
ਸ਼ੀਤਲ ਜੀ, ਇਸ ਤਰੀਕੇ ਆਮ ਆਦਮੀ ਪਾਰਟੀ ਚੁਣਾਵ ਜਿੱਤ ਪਾਏਗੀ, ਜਿੱਦਾਂ ਉਹ ਕਹਿ ਰਹੇ ਕਿ ਅਸੀਂ ਇਲੈਕਸ਼ਨ ਜਿੱਤ ਰਹੇ ਹਾਂ ਜੀ?
ਮੈਂ ਕਿਹਾ ਮੇਰਾ ਤੁਹਾਡੇ ਚੈਨਲ ਦਾ ਮਾਧਿਅਮ ਨਾਲ ਹੈ, ਇਹਨਾਂ ਦੀ ਜ਼ਮਾਨਤ ਜ਼ਬਤ ਹੋਣੀ ਹੈ। ਇਹਨਾਂ ਨੂੰ ਅੱਜ ਕਾਰਜਕਰਤਾ ਨਹੀਂ ਮਿਲ ਰਿਹਾ। ਅੱਜ ਗੁੰਡੇ, ਸ਼ਰਾਬ ਵੇਚਣ ਵਾਲੇ, ਚਿੱਟਾ ਵੇਚਣ ਵਾਲੇ ਉਹਨਾਂ ਲੋਕਾਂ ਕੋਲੋਂ ਸਾਰਾ ਲੈ ਕੇ ਬੂਥਾਂ ਦੀਆਂ ਕਮਾਨਾਂ ਦੇ ਰਹੇ ਆ ਕਿ ਜਿਹੜੇ ਚਿੱਟਾ ਵੇਚਣ ਵਾਲੇ, ਤੁਸੀਂ ਜਿੰਨਾ ਮਰਜ਼ੀ ਨਸ਼ਾ ਵੇਚੋ, ਜਿੰਨੀ ਮਰਜ਼ੀ ਸ਼ਰਾਬ ਵੇਚੋ, ਸੌ ਦੋ ਸੌ ਵੋਟ ਪਵਾ ਦਿਓ। ਇਹ ਮੈਂ ਨਹੀਂ ਕਹਿ ਰਿਹਾ, ਇਹਨਾਂ ਦੇ ਐਸਐਚਓ, ਡਿਪਟੀ ਐਸਪੀ ਅੱਜ ਨਸ਼ਾ ਵੇਚਣ ਵਾਲੇ ਕੋਲ ਵੋਟਾਂ ਦੀ ਮੰਗ ਕਰ ਰਹੇ ਆ। ਇਸ ਤੋਂ ਪਤਾ ਲੱਗਦਾ ਸਰਕਾਰ ਦੀ ਨਲਾਇਕੀ ਕਿੰਨੀ ਹੈ। ਅਗਰ ਮੇਰਾ ਕੋਈ ਕਾਰਜਕਰਤਾ ਗਲਤ ਕੰਮ ਕਰੇਗਾ, ਮੈਂ ਉਹਦਾ ਸਾਥ ਨਹੀਂ ਦੇਵਾਂਗਾ।
ਇਹ ਹੋਇਆ ਕੀ ਸੀਗਾ ਮਾਮਲਾ ਕੀ?
ਪਰ ਮੇਰੇ ਲੋਕਾਂ ਦੇ ਹੋਰਡਿੰਗ, ਮੇਰੇ ਝੰਡੇ ਜਿਹੜੇ ਉਤਾਰੇ ਜਾ ਰਹੇ ਆ, ਜਿਹੜੀ ਕਾਰਪੋਰੇਸ਼ਨ ਟੀਮ ਆ ਪਾੜ ਰਹੀ, ਦੇਖੋ ਇਹ ਪਾੜ ਰਹੀ, ਇਹ ਦੇਖੋ, ਜਿਹਦੀ ਮੇਰੇ ਕੋਲ ਪਰਮਿਸ਼ਨ ਹੈ, ਮੈਂ ਕਿਸੇ ਬਿਨਾਂ ਪਰਮਿਸ਼ਨ ਦੇ ਲਗਾਇਆ।
ਦਿਖਾਓ ਜੀ,
ਆ ਦੇਖੋ,
ਪਿੱਛੇ ਕਰੋ ਸ਼ਰਮਾ ਜੀ।
ਸ਼ਰਮਾ ਜੀ, ਪਿੱਛੇ ਕਰੋ।
ਮੈਂ ਬਿਨਾਂ ਮੈਂ ਪਰਮਿਸ਼ਨ ਲੱਗੀ, ਬਿਨਾਂ ਪਰਮਿਸ਼ਨ ਨਾਲ ਹੈ।
ਬਿਲਕੁਲ ਦੱਸਿਆ ਜਲੰਧਰ ਵੈਸਟ ਦੀਆਂ ਇਹ ਇੱਧਰ ਦਿਖਾਓ ਜੀ।
ਇਹ ਪਰਮਿਸ਼ਨ ਹੈ, ਇਹ ਦੇਖੋ ਪਰਮਿਸ਼ਨ, ਠੀਕ ਹੈ।
ਓਕੇ ਓਕੇ
ਅਗਰ ਇਹਨਾਂ ਨੂੰ ਲੱਗਦਾ ਹੋਰਡਿੰਗ, ਇਹ ਸਰਕਾਰੀ ਪ੍ਰਾਪਰਟੀ ਹੋਰਡਿੰਗ ਲੱਗੇ, ਸਰਕਾਰੀ ਪ੍ਰਾਪਰਟੀ, ਇਹ ਕੋਈ ਨਹੀਂ ਕਮਿਸ਼ਨਰ ਨੂੰ ਦਿਖਾਈ ਦੇ ਰਿਹਾ, ਸੁੱਤਾ ਪਿਆ ਕਮਿਸ਼ਨਰ। ਇਸ ਕਰਕੇ ਸਖਤ ਤੋਂ ਸਖਤ ਕਾਰਵਾਈ ਕਰਾਵਾਂਗਾ। ਅਗਰ ਇਹਨਾਂ ਦਾ ਕੋਈ ਮੁਲਾਜ਼ਮ ਮੇਰਾ ਝੰਡਾ ਜਾਂ ਮੇਰਾ ਬੋਰਡ ਉਤਾਰਨ ਗਿਆ, ਉਸ ਤੋਂ ਬਾਅਦ ਪ੍ਰਸ਼ਾਸਨ ਜੋ ਉਹ ਇਹ ਇਹ ਡਰੇ ਪਏ, ਡਰੇ, ਇਹਨਾਂ ਨੂੰ ਡਰਾ ਮੰਦਰ ਕਿ ਕਿ ਜਿਹੜੀ ਜਿੱਤ ਹੈ, ਜਿਹੜੀ ਜਿੱਤ ਹੈ, ਉਹ ਦੇਸ਼ ਦੇ ਵਿੱਚ ਲੋਕ ਨਰਿੰਦਰ ਮੋਦੀ ਦੀ ਟੀਮ, ਉਹਨਾਂ ਦੇ ਸਿਪਾਹੀ ਭਾਰਤੀ ਜਨਤਾ ਪਾਰਟੀ ਦੀ ਟੀਮ ਨੂੰ ਜਿੱਤ ਦੇ ਰਹੇ ਆ।
ਸ਼ੀਤਲ ਜੀ, ਇੱਕ ਸਵਾਲ ਹੈ, ਜਿਹੜੇ ਅਫਸਰ ਅੰਦਰ ਬੈਠੇ ਸੀ, ਇੱਕ ਦੀ ਕਾਰਪੋਰੇਸ਼ਨ ਨਜ਼ਰ ਹੀ ਨਹੀਂ ਆਏ ਜੀ। ਸ਼ੀਤਲ ਅੰਗੁਰਾਲ ਜਿੰਦਾਬਾਦ,
ਅੱਜ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਜਿਹੜੇ ਬੂਥਾਂ ਤੇ ਲਾਉਣ ਦੇ ਲਈ ਨਹੀਂ ਮਿਲਦੇ ਪਏ, ਅੱਜ ਕਿਹੜੇ ਲੋਕ ਬੂਥ ਲਾ ਰਹੇ ਆ? ਚਿੱਟਾ ਵੇਚਣ ਵਾਲੇ, ਸ਼ਰਾਬ ਵੇਚਣ ਵਾਲੇ ਲੋਕਾਂ ਨੂੰ ਇੱਥੇ ਕੀਤਾ ਜਾ
ਸ਼ੀਤਲ ਜੀ, ਇੱਕ ਤਾਂ ਦੇ ਦਿਓ ਕਿ ਤੁਸੀਂ ਪਰਮਿਸ਼ਨ ਲਿੱਤੀ ਸ਼ੀਤਲ ਜੀ।
ਬਸਤੀ ਗੁਜਾਂ ਦੇ ਵਿੱਚ ਬੋਰਡ ਉਤਾਰੇ ਆ। ਉੱਥੋਂ ਇਹ ਬੰਦਿਆਂ ਨਾਲ ਕੀ ਭੱਜ ਗਈ ਹੈ। ਜੇ ਇਹਨਾਂ ਨੇ ਆਪਣਾ ਰੁਖ ਨਹੀਂ ਬਦਲਿਆ ਕਿ ਜਿੰਨੀ ਸਖਤ ਕਾਰਵਾਈ ਕਰੇਗੀ ਭਾਰਤੀ ਜਨਤਾ ਪਾਰਟੀ, ਜੋ ਡਿਸੀਜਨ ਲਏਗੀ, ਮੈਂ ਪਾਰਟੀ ਦੇ ਧਿਆਨ ਚ ਲਿਆ ਦਿੱਤਾ। ਪਾਰਟੀ ਅਰਜੈਂਟ ਕਾਲ ਮੀਟਿੰਗ ਬੁਲਾ ਲਈ ਹੈ। ਸਾਡੀ ਕੋਰ ਗਰੁੱਪ ਦੀ ਮੀਟਿੰਗ ਜਿਹੜੀ ਹੋਣ ਲੱਗੀ ਹੈ, ਜੋ ਕੋਰ ਗਰੁੱਪ ਫੈਸਲਾ ਲਏਗਾ, ਉਹਦੇ ਉੱਤੇ ਅਗਲਾ ਐਕਸ਼ਨ ਜਾਰੀ ਹੈ।
ਦੇਖ ਸਕਦੇ ਹੋ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਕਿ ਅਸੀਂ ਪਰਮਿਸ਼ਨ ਲਿੱਤੀ ਸੀ ਔਰ ਪਰਮਿਸ਼ਨ ਲੈਣ ਦੇ ਬਾਵਜੂਦ ਜਿਹੜੇ ਕਿਹੜੀ ਜਗ੍ਹਾ ਤੋਂ ਲਾਇਆ ਗਿਆ?
ਲੱਗਦਾ ਸੌ ਦੋ ਸੌ ਮੇਰਾ ਬੋਰਡ ਲਾ ਕੇ ਲੈ ਗਏ ਬਸਤੀ ਗੁਜਾਂ ਰੋਡ ਤੇ, ਪੂਰੀ ਬਸਤੀ ਗੁਜਾਂ ਰੋਡ ਦੇ ਉੱਤੇ।
ਨਹੀਂ, ਅਸੀਂ ਤਾਂ ਜੇ ਬੋਰਡ ਲਵਾਇਆ ਜਾਏਗਾ ਜੀ, ਹੁਣ ਇਹ ਬੋਰਡ ਲਵਾਇਆ ਜਾਏਗਾ ਅੰਦਰ।
ਇਹ ਓਏ ਡਰ ਇਹਨਾਂ ਨੂੰ, ਇਹਨੂੰ ਡਰ ਹੈ ਕਿ ਭਗਵੰਤ ਮਾਨ ਇਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਦੇ। ਆ ਜਾਓ, ਦੇਖੋ ਇਹ ਲੱਗੇ ਨਹੀਂ।
ਸੋ ਦੇਖ ਸਕਦੇ ਹੋ, ਉਹ ਦੇਖ ਸਕਦੇ ਹੋ।
ਇੱਕ ਪਾਸੇ ਕਾਰਪੋਰੇਸ਼ਨ ਦੇ ਅਫਸਰ ਖੜੇ ਨੇ, ਦੂਜੇ ਪਾਸੇ ਬੋਰਡ ਲੱਗਾ ਸਾਹਮਣੇ। ਦੇਖਣਾ ਹੋਵੇਗਾ ਮਾਰਨਗੇ ਕਿ ਨਹੀਂ, ਦੇਖਣਾ ਹੋਵੇਗਾ ਅਫਸਰ ਕਰਨਗੇ ਕਾਰਵਾਈ ਕਿ ਨਹੀਂ, ਦੇਖਣਾ ਦੇਖਣਾ ਹੋਵੇਗਾ ਕਾਰਵਾਈ ਕਰਨਗੇ ਕਿ ਨਹੀਂ।
इतना मत डरो भगवंत मान। भगवंत
ਸਾਰੇ ਅਫਸਰ ਮੌਕੇ ਤੇ, ਅਫਸਰ ਮੌਕੇ ਤੇ, ਕਿਤੇ ਨਾ ਕਿਤੇ ਦੇਖ ਸਕਦੇ। ਕਮਿਸ਼ਨਰ ਸਾਹਿਬ, ਸਾਹਮਣੇ ਬੋਰਡ ਲੱਗਾ ਜੀ, ਆਹ ਸਾਹਮਣੇ ਬੋਰਡ ਲੱਗਾ ਸਰ, ਆ ਦੇਖੋ।
दिखाई नहीं दे रहा? वो देखो, वो रिकॉर्डिंग लगे, दिखाई नहीं दे रहे? सोए हुए सोए हुए आप लोग आज भगवंत मान के गुलामी कर रहे हो, आज गुलामी कर रहे हो, ਧੱਕਾ ਹੁੰਦਾ ਪਿਆ ਜੀ, गुलामी कर रहे हो,
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਸਿੱਧੀਆਂ ਤਸਵੀਰਾਂ, ਕਿਤੇ ਨਾ ਕਿਤੇ ਕੋਈ ਜਵਾਬ ਨਹੀਂ, ਕੋਈ ਜਵਾਬ ਨਹੀਂ, ਕੋਈ ਜਵਾਬ ਨਹੀਂ।
उन लोगों की गुलामी कर रहे हो, गुलामी।
ਕਾਰਪੋਰੇਸ਼ਨ ਦੇ ਜਿਹੜੇ ਕਮਿਸ਼ਨਰ ਨੇ ਕੋਈ
ਕਾਰਪੋਰੇਸ਼ਨ ਕਮਿਸ਼ਨਰ ਮੁਰਦਾਬਾਦ, ਕਾਰਪੋਰੇਸ਼ਨ ਕਮਿਸ਼ਨਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ
ਮੁਰਦਾਬਾਦ, ਮੁਰਦਾਬਾਦ।
ਤਸਵੀਰਾਂ ਵੀ ਦੇਖ ਸਕਦੇ ਹੋ। ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।
ਨਹੀਂ ਚਲੇਗੀ, ਨਹੀਂ।
Subscribe to One India channel and never miss an update.